ਗਿਰਦਰ ਆ ਜਾ, ਪਿੱਛੇ ਆ ਜਾ ਯਾਰ।
ਹਾਂ, ਆਓ ਇੱਧਰ ਨੂੰ ਆਓ।
ਹੋ ਜਾਓ ਅੱਗੇ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ ਸਰ।
ਕੀ ਹਾਲ ਹੈ ਜੀ?
ਐਨ ਵਧੀਆ ਜੀ, ਵਧੀਆ। ਕਿਤੇ ਕੱਟਿਆ ਘੜੋਤਕਾ ਚੂਰੇ ਦਾ ਹੀ ਹੈ ਜੀ, ਉਹਦੇ ਲਈ ਕੋਈ ਇਹੋ ਜਿਹਾ ਪਲਾਨ ਨਹੀਂ ਹੈ ਟੂਰਿਜ਼ਮ ਜਿਹੜਾ ਹੈ ਇਸ ਸ਼ਹਿਰ ਨੂੰ ਬਣਾਇਆ ਜਾਵੇ ਤਾਂ ਜੋ ਹੋਰ ਸੁੰਦਰ ਬਣੇ ਜੀ?
ਬਿਲਕੁਲ, ਸਾਡੇ ਇਹ ਤੁਸੀਂ ਮੰਨਦੇ ਹੋ ਮੇਰੀ ਗੱਲ ਕੱਢ ਲਈ ਕਿ ਇਸ ਇਸ ਸ਼ਹਿਰ ਜਿਹੜਾ ਅ, ਜਿਹੜੇ ਅ, ਘਟੋਤਕਚ, ਜੋ ਕਿ ਮਹਾਭਾਰਤ ਦੇ ਬਹੁਤ ਵੱਡੇ ਬਲੀ ਬਲੀ ਸੀਗੇ, ਅ, ਤੇ ਉਹਨਾਂ ਦਾ ਅ, ਜਿਹੜਾ ਹੈਗਾ ਉਹਨਾਂ ਦੇ ਨਾਂ ਤੇ ਹੀ ਘੜੂਆਂ ਪਿਆ ਆ। ਜਿਹੜਾ ਸਰੋਵਰ ਵੀ ਹੈ, ਇਹਨੂੰ ਅਸੀਂ ਡਿਵੈਲਪ ਕਰਾਂਗੇ, ਪੂਰਾ ਇੱਥੇ ਟੂਰਿਜ਼ਮ ਦਾ ਹੱਬ ਬਣਾਵਾਂਗੇ ਅਸੀਂ।
ਤੇ ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਹੈ ਜੀ, ਕਿੰਨਾ ਕੁ ਸਹਿਯੋਗ ਤੁਹਾਨੂੰ ਮਿਲ ਰਿਹਾ ਹੈ ਜੀ?
ਤੁਸੀਂ ਸਹਿਯੋਗ ਤਾਂ ਦੇਖ ਸਕਦੇ ਹੋ, ਆਹ ਦੇਖੋ ਅੱਜ ਦਾ ਇਕੱਠ, ਐਡੀ ਤਾਂ ਐਮ ਐਲ ਏ ਦੀ ਜੇ ਕਿਤੇ ਚੋਣ ਹੋਵੇ ਤਾਂ ਨਹੀਂ ਲੋਕ ਆਉਂਦੇ।
ਹੂੰ
ਤੇ ਮੈਂ ਧੰਨਵਾਦ ਕਰਦਾ ਸਾਰੇ ਲੋਕਾਂ ਜਿੰਨੇ ਪਹੁੰਚੇ ਨੇ ਆਸ਼ੀਰਵਾਦ ਦੇਣ ਸਾਡੇ ਕੈਂਡੀਡੇਟ ਸਾਰਿਆਂ ਨੂੰ, ਔਰ ਆਸ ਕਰਦਾ ਕਿ ਇਹ ਬਿਲਕੁਲ ਇਮਾਨਦਾਰੀ ਨਾਲ ਵਧੀਆ ਬੰਦਿਆਂ ਨੂੰ ਜਿਹੜਾ ਚੁਣ ਕੇ ਅੱਗੇ ਲੈ ਕੇ ਆਉਣ।
ਤੇ ਵੋਟਰਾਂ ਨੂੰ ਕੀ ਅਪੀਲ ਕਰੋਗੇ? ਅੱਜ ਜਿਹੜਾ ਹੈ ਚੋਣ ਪ੍ਰਚਾਰ ਅੱਜ ਤੋਂ ਬਾਅਦ ਬੰਦ ਹੋ ਜਾਣਾ ਹੈ, ਦੋ ਜਾਂ ਚਾਰ ਬੰਦੇ ਜਾ ਕੇ ਘਰ ਘਰ ਆਪਣਾ ਵੋਟ ਜ਼ਰੂਰ ਮੰਗ ਸਕਦੇ ਨੇ, ਵੋਟਰਾਂ ਨੂੰ ਕੀ ਅਪੀਲ ਹੈ ਜੀ?
ਵੋਟਰਾਂ ਨੂੰ ਮੇਰਾ ਮੇਰੀ ਇਹੀ ਅਪੀਲ ਹੈ ਕਿ ਤੁਹਾਡੇ ਕੋਲ ਹੁਣ ਜਿਹੜੇ ਦੂਸਰੇ ਜਿਹੜੇ ਲ- ਵੋ- ਵੋਟਾਂ ਦੇ ਵਪਾਰੀ ਹੈ, ਉਹਨਾਂ ਨੇ ਆਉਣਾ ਇੱਕ, ਕਿਉਂਕਿ ਉਹ ਆਖਰੀ ਦੋ ਦਿਨ ਹੀ ਆਉਂਦੇ ਹੁੰਦੇ। ਉਹਨਾਂ ਨੇ ਨੋਟ ਵੀ ਦਿਖਾਣੇ, ਉਹਨਾਂ ਨੇ ਸੂਟ ਵੀ ਦਿਖਾਣੇ, ਉਹਨਾਂ ਨੇ ਸ਼ਰਾਬਾਂ ਵੀ ਪਿਲਾਉਣੀਆਂ, ਉਹਨਾਂ ਨੇ ਠੰਡੇ ਵੀ ਪਿਲਾ ਪਿਲਾਉਣ ਦੀ ਕੋਸ਼ਿਸ਼ ਕਰਨੀ ਹੈ। ਪਰ ਤੁਸੀਂ ਕਿਸੇ ਲਾਲਚ 'ਚ ਨਾ ਆਉਣਾ ਔਰ ਆਪਣੀ ਜਿਹੜੀ ਵੋਟ ਹੈ ਉਹਦੀ ਕੀਮਤ ਸਮਝਦੇ ਹੋਏ ਇੱਕ ਚੰਗੇ ਬੰਦੇ ਨੂੰ ਵੋਟ ਪਾਉਣਾ।
ਠੀਕ ਹੈ। ਭੰਡਾਰੀ ਸਾਹਿਬ ਬੋਲਣਾ ਖੜ ਰਹੇ ਹੋ ਜੀ। ਅੱਜ ਡਾਕਟਰ ਸਾਹਿਬ ਤੁਹਾਡੇ ਨੇ ਲਾਸਟ ਜਿਹੜਾ ਹੈ ਅੱਜ ਚੋਣ ਪ੍ਰਚਾਰ ਜਿਹੜਾ ਹੋ ਰਿਹਾ ਹੈ ਤੇ ਕੰਪੇਨ ਕਰਨ ਆਏ ਨੇ, ਇੱਕ ਰੈਲੀ ਦੇ ਰੂਪ ਦੇ ਵਿੱਚ ਘਰ ਘਰ ਜਾ ਕੇ ਤੁਹਾਡੇ ਦੋਨਾਂ ਦੇ ਖਾਤਰ ਜਿਹੜੇ ਨੇ ਵੋਟਾਂ ਮੰਗ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਜੀ?
ਡਾਕਟਰ ਸਾਹਿਬ ਦਾ ਤਾਂ ਸ਼ੁਰੂ ਤੋਂ ਹੀ ਸਾਡੇ ਨਾਲ ਆਸ਼ੀਰਵਾਦ ਰਿਹਾ।
ਹੂੰ
ਅੱਜ ਨਹੀਂ, ਇਹ ਤਾਂ ਜਦੋਂ ਦੀ ਇਲੈਕਸ਼ਨ ਅਨਾਉਂਸ ਹੋਈ ਉਦੋਂ ਤੋਂ ਹੀ ਸਾਡੇ ਨਾਲ ਨੇ, ਉਦੋਂ ਤੋਂ ਹੀ ਸਾਡੇ ਲਈ ਵੋਟ ਵੋਟਾਂ ਮੰਗ ਰਹੇ ਨੇ ਅਤੇ ਬੜਾ ਆਸ਼ੀਰਵਾਦ ਇਹਨਾਂ ਦਾ, ਲੋਕਾਂ ਦਾ ਬਹੁਤ ਪਿਆਰ ਮਿਲ ਰਿਹਾ, ਲੋਕਾਂ ਦਾ ਆਸ਼ੀਰਵਾਦ ਮਿਲ ਰਿਹਾ ਅਤੇ ਅਸੀਂ ਵੀ ਲੋਕਾਂ ਨੂੰ ਇਹੀ ਸਮਝਾ ਰਹੇ ਹਾਂ, ਕਹਿ ਵੀ ਰਹੇ ਹਾਂ, ਅਪੀਲ ਵੀ ਕਰ ਰਹੇ ਹਾਂ ਕਿ ਚੰਗੇ ਬੰਦਿਆਂ ਨੂੰ ਸਪੋਰਟ ਕਰੋ ਤਾਂ ਕਿ ਇਹਦੇ ਜਿਹੜੇ ਆਪਾਂ ਇਹ ਗਲਤ ਰਵਾਇਤਾਂ ਨਾਲ, ਆਪਾਂ ਗਲਤ ਤਰੀਕਿਆਂ ਨਾਲ ਆਪਾਂ ਵੋਟਾਂ ਪਾ ਪਵਾ ਕੇ ਜਾਂ ਪਵਾ ਕੇ ਇਹ ਜੋ ਗਲਤ ਅਨਸਰ ਇਹਦੇ ਵਿੱਚ ਪੋਲੀਟਿਕਸ ਦੇ ਵਿੱਚ ਵੜ ਗਏ, ਇਹਨੂੰ ਆਪਾਂ ਕਿਸੇ ਤਰੀਕੇ ਨਾਲ ਸਫਾਈ ਕਰੀਏ ਅਤੇ ਇਹਨੂੰ ਆਪਾਂ ਸ਼ੁੱਧ ਅਤੇ ਸਾਫ਼ ਸਮਾਜ ਸੇਵਾ ਲਈ ਇਹਨੂੰ ਨਿਰੋਲ ਜੋ ਪੋਲਿਟਿਕਸ ਹੈ, ਉਹਨੂੰ ਆਪਾਂ ਉਤਸ਼ਾਹਿਤ ਕਰੀਏ।
ਤੇ ਡਾਕਟਰ ਸਾਹਿਬ ਇੱਕ ਗੱਲ ਕਹਿ ਕੇ ਹਟੇ ਨੇ ਕਿ ਅ, ਜਿਹੜਾ ਘੜੂੰਆਂ ਸ਼ਹਿਰ ਹੈ, ਇੱਕ ਸ਼ਹਿਰ ਬਣਨ ਜਾ ਰਿਹਾ ਤੇ ਇਸ ਨੂੰ ਜਿਹੜਾ ਇੱਕ ਟੂਰਿਜ਼ਮ ਹੱਬ ਜਿਹੜਾ ਬਣਾ ਦਿੱਤਾ ਜਾਵੇਗਾ, ਕੀ ਲੱਗ ਰਿਹਾ ਜੀ?
ਦੇਖੋ ਜੀ, ਜੋ ਡਾਕਟਰ ਸਾਹਿਬ ਦੀ ਸੋਚ ਹੈ, ਵਿਜ਼ਨ ਹੈ, ਪੜ੍ਹੇ ਲਿਖੇ ਬੰਦੇ ਨੇ, ਇਹਨਾਂ ਨੂੰ ਤਾਂ ਸਭ ਪਤਾ ਪਹਿਲਾਂ ਹੀ ਵੀ ਮੈਂ ਕੀ ਕੀ ਕਰਨਾ, ਤੇ ਟੀਮ ਵੀ ਉਸੇ ਤਰੀਕੇ ਨਾਲ ਕੰਮ ਕਰੇਗੀ ਜਿਵੇਂ ਡਾਕਟਰ ਸਾਹਿਬ ਦੇ ਨਿਰਦੇਸ਼ ਹੋਊਗੀ, ਸਰਕਾਰ ਤੋਂ ਪੂਰਾ ਸਹਿਯੋਗ ਦਿਵਾਉਣਗੇ।
ਹੂੰ
ਤੇ ਮੈਨੂੰ ਨਹੀਂ ਲੱਗਦਾ ਇਸ ਵਿੱਚ ਕੋਈ ਸ਼ੱਕ ਹੈ ਕਿ ਘੜੂੰਆਂ ਮੋਹਾਲੀ ਤੋਂ ਛੇਤੀ ਉਹ ਕੱਟ ਜਾਊਗਾ ਮੋਹਾਲੀ ਨੂੰ।
ਹੂੰ
ਮੋਹਾਲੀ ਤਾਂ ਮੈਨੂੰ ਲੱਗਦਾ ਆਪਾਂ ਪਹਿਲੀਆਂ ਦੋ ਚਾਰ ਸਾਲ ਦੇ ਵਿੱਚ ਆਪਾਂ ਮੋਹਾਲੀ ਨੂੰ ਪਹੁੰਚ ਜੂਗੇ, ਤੇ ਉਸ ਤੋਂ ਬਾਅਦ ਆਪਾਂ ਕੋਸ਼ਿਸ਼ ਕਰਾਂਗੇ ਕਿ ਇਹਨੂੰ ਵਧੀਆ ਤਰੀਕੇ ਨਾਲ, ਇਹ ਨਹੀਂ ਕਿ ਘੜੂੰਆਂ ਜਿਹੜਾ ਡਿਵੈਲਪ ਕਰ ਰਹੇ ਹਾਂ ਉਹਨੂੰ ਹੀ ਆਪਾਂ ਵਧੀਆ ਤਰੀਕੇ ਨਾਲ ਡਿਵੈਲਪ ਕਰਨਾ, ਘੜੂੰਏ ਪਿੰਡ ਦਾ ਵੀ ਆਪਾਂ ਖਾਸ ਖਿਆਲ ਰੱਖਾਂਗੇ ਕਿ ਇਹ ਵੀ ਵਧੀਆ ਤਰੀਕੇ ਨਾਲ ਲੋਕ ਇਹਦੇ ਜਿਹੜੇ ਘੜੂੰਏ ਦੇ ਆ ਉਹ ਮਾਣ ਮਹਿਸੂਸ ਕਰਨ ਕਿ ਸਾਡਾ ਵਿਕਾਸ ਹੋ ਰਿਹਾ, ਤੇ ਅਸੀਂ ਘੜੂੰਏ ਨੂੰ ਮਤਲਬ ਇੱਕ ਘੜੂੰਏ ਨੂੰ ਹੱਬ ਐਵੇਂ ਦਾ ਬਣਾਵਾਂਗੇ ਕਿ ਲੋਕ ਫਖਰ ਮਹਿਸੂਸ ਕਰਨ ਕਿ ਹਾਂ, ਸਾਡੀ ਟੀਮ ਵਧੀਆ ਕੰਮ ਕਰ ਰਹੀ ਹੈ।
ਠੀਕ ਹੈ ਜੀ।
ਸੋ ਨਿਹਾਲ। ਸਰ, ਉਹ ਭਾਈਚਾਰਾ ਹੈ ਜਿਹੜਾ ਕਿ ਆਪਣੀ ਕਿਰਤ ਕਮਾਈਆਂ ਕਰਕੇ, ਮਿਹਨਤ ਕਰਕੇ ਆਪਣੇ ਪਰਿਵਾਰਾਂ ਨੂੰ ਪਾਲਦਾ ਹੈ। ਤੇ ਮੈਂ ਇਹ ਸ਼ਬਦ, ਮੇਰੇ ਕੋਲ ਸ਼ਬਦ ਨਹੀਂ, ਮੈਂ ਕਿਹੜੇ ਸ਼ਬਦਾਂ ਦੇ ਨਾਲ ਤੁਹਾਡਾ ਧੰਨਵਾਦ ਕਰਾਂ। ਤੁਸੀਂ ਜਿਹੜਾ ਇਹ ਇੱਕ ਵੱਡਾ, ਚਲੋ ਤੁਸੀਂ ਸੇਵਾਦਾਰ ਹੋ ਹਲਕੇ ਦੇ, ਮੈਂ ਕਰਜ਼ਾ ਵੀ ਨਹੀਂ ਕਹਿ ਸਕਦਾ, ਪਰ ਤੁਸੀਂ ਜਿਹੜਾ ਮਾਣ ਸਤਿਕਾਰ ਇਸ ਭਾਈਚਾਰੇ ਨੂੰ ਦਿੱਤਾ ਹੈ, ਅਸੀਂ ਜ਼ਿੰਦਗੀ ਭਰ ਤੁਹਾਡੇ ਰਿਣੀ ਰਵਾਂਗੇ ਤੇ ਸਾਨੂੰ ਉਮੀਦ ਹੈ ਕਿ ਇਸੇ ਤਰ੍ਹਾਂ ਹੀ ਤੁਸੀਂ ਸਾਡੇ ਭਾਈਚਾਰੇ ਨੂੰ।
ਆ ਗਿਆ ਜੀ, ਆ ਗਿਆ ਝਾੜੂ ਵਾਲਾ, ਆ ਗਿਆ, ਆ ਗਿਆ ਜੀ, ਆ ਗਿਆ ਝਾੜੂ ਵਾਲਾ, ਛਾ ਗਿਆ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ।
ਜਿੰਦਾਬਾਦ। ਹੈਲੋ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਜਿੰਦਾਬਾਦ। ਆ ਗਿਆ ਜੀ, ਆ ਗਿਆ।